ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਮਾਵਾਂ ਦੇ ਲਈ ਆ, ਉਹਨਾਂ ਭੈਣਾਂ ਬੀਬੀਆਂ ਦੇ ਲਈ ਆ ਜੋ ਆਪਣੇ ਬੱਚਿਆਂ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਾ ਕਰਦੀਆਂ ਨੇ ਅਤੇ ਖਾਸ ਕਰਕੇ ਜਦੋਂ ਉਹਨਾਂ ਦੇ ਬੱਚੇ ਨੇ ਘਰ ਤੋਂ ਬਾਹਰ ਕਿਤੇ ਜਾਣਾ ਹੋਵੇ, ਕਿਸੇ ਕੰਮ ਦੇ ਲਈ ਜਾਣਾ ਹੋਵੇ, ਕਿਸੇ ਸਫ਼ਰ ਤੇ ਜਾਣਾ ਹੋਵੇ, ਤਾਂ ਉਹਨਾਂ ਨੂੰ ਆਪਣੇ ਬੱਚੇ ਦੀ ਬਹੁਤ ਜ਼ਿਆਦਾ ਚਿੰਤਾ ਲੱਗੀ ਰਹਿੰਦੀ ਆ ਕਿ ਸਾਡਾ ਬੱਚਾ ਸਹੀ ਸਲਾਮਤ ਆਪਣੇ ਕੰਮ ਤੇ ਪਹੁੰਚ ਜਾਵੇ ਜਾਂ ਸਹੀ ਸਲਾਮਤ ਆਪਣੇ ਕੰਮ ਕਾਰ ਨਿਬੇੜ ਕੇ ਘਰ ਵਾਪਸ ਆ ਜਾਵੇ। ਉਹ ਬੱਚਾ ਜਿੰਨੀ ਦੇਰ ਤੱਕ ਆਉਂਦਾ ਨਹੀਂ, ਮਾਵਾਂ ਚਿੰਤਾ ਹੀ ਕਰਦੀਆਂ ਰਹਿੰਦੀਆਂ ਨੇ। ਤਾਂ ਜੋ ਵੀ ਮਾਵਾਂ ਬਹੁਤ ਚਿੰਤਾ ਕਰਦੀਆਂ ਨੇ, ਗੱਲ ਗੱਲ ਦੇ ਉੱਤੇ ਬੱਚਿਆਂ ਦੀ ਟੈਨਸ਼ਨ ਲੈਂਦੀਆਂ ਨੇ, ਉਹ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਸੁਣਨ ਤੋਂ ਬਾਅਦ ਤੁਹਾਡੇ ਮਨ ਦੀ ਹਰ ਇੱਕ ਚਿੰਤਾ ਮੁੱਕ ਜਾਣੀ ਆ। ਤਾਂ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਜਦੋਂ ਵੀ ਸਾਡੇ ਘਰ ਦਾ ਜੀ ਘਰ ਤੋਂ ਬਾਹਰ ਕਿਸੇ ਕੰਮ ਦੇ ਲਈ ਜਾਂਦਾ ਹੈ ਤਾਂ ਘਰ ਦੇ ਜੀਆਂ ਦੇ ਮਨ ਦੇ ਵਿੱਚ ਚਿੰਤਾ ਆ ਹੀ ਜਾਂਦੀ ਆ ਅਤੇ ਖਾਸ ਕਰਕੇ ਜਦੋਂ ਕਿਸੇ ਲੰਬੇ ਸਫ਼ਰ ਤੇ ਜਾਣਾ ਹੋਵੇ, ਕਿਸੇ ਅਣਜਾਣ ਜਗ੍ਹਾ ਦੇ ਉੱਤੇ ਜਾਣਾ ਹੋਵੇ, ਤਾਂ ਸਾਡੀ ਚਿੰਤਾ, ਸਾਡੀ ਟੈਨਸ਼ਨ ਹੋਰ ਵੀ ਵੱਧ ਜਾਂਦੀ ਆ। ਪਰ ਮਹਾਂਪੁਰਖ ਜੀ ਇੱਥੇ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਚਿੰਤਾ ਕੀਤਿਆਂ ਅੱਜ ਤੱਕ ਨਾ ਤਾਂ ਕਿਸੇ ਦਾ ਕੁਝ ਬਣਿਆ ਹੈ ਅਤੇ ਨਾ ਹੀ ਅੱਗੇ ਬਣਨਾ ਹੈ। ਸੋ ਚਿੰਤਾ ਕਰਨ ਦਾ ਕੋਈ ਲਾਭ ਨਹੀਂ ਆ, ਕੋਈ ਫਾਇਦਾ ਨਹੀਂ ਆ। ਪਰ ਜੇਕਰ ਚਿੰਤਾ ਦੀ ਜਗ੍ਹਾ ਤੇ ਚਿੰਤਨ ਕਰਾਂਗੇ ਨਾ, ਤਾਂ ਸਾਡਾ ਭਲਾ ਹੋ ਸਕਦਾ ਹੈ, ਸਾਡੇ ਬੱਚੇ ਦਾ ਭਲਾ ਹੋ ਸਕਦਾ ਹੈ, ਸਾਡੇ ਪਰਿਵਾਰ ਦੇ ਉਸ ਮੈਂਬਰ ਦਾ ਭਲਾ ਹੋ ਸਕਦਾ ਹੈ ਜਿਹਦੇ ਲਈ ਅਸੀਂ ਚਿੰਤਾ ਕਰ ਰਹੇ ਹਾਂ। ਤਾਂ ਇਸ ਕਰਕੇ ਚਿੰਤਾ ਨਹੀਂ ਕਰਨੀ, ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰਨਾ ਹੈ, ਪਰਮਪਿਤਾ ਪਰਮਾਤਮਾ ਦਾ ਨਾਮ ਜਪਣਾ ਹੈ। ਇੱਥੇ ਮਹਾਂਪੁਰਖ ਜੀ ਕਹਿੰਦੇ ਕਿ ਜਦੋਂ ਵੀ ਘਰ ਦਾ ਕੋਈ ਵੀ ਜੀ ਘਰੋਂ ਬਾਹਰ ਜਾਂਦਾ ਹੈ ਨਾ, ਉਹਨੂੰ ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਤੁਰਨਾ ਚਾਹੀਦਾ ਹੈ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਦਾ ਨਿਤਨੇਮ ਜ਼ਰੂਰੀ ਆ ਕਿ ਅੰਮ੍ਰਿਤ ਵੇਲੇ ਉੱਠੋ, ਨਾਮ ਜਪੋ, ਗੁਰਬਾਣੀ ਦਾ ਪਾਠ ਕਰੋ, ਗੁਰੂ ਅੱਗੇ ਅਰਦਾਸ ਬੇਨਤੀ ਕਰੋ। ਅਤੇ ਜਦੋਂ ਘਰ ਤੋਂ ਬਾਹਰ ਜਾਣਾ ਹੈ, ਆਪਣੇ ਕੰਮ ਤੇ ਜਾਣਾ ਹੈ, ਉਦੋਂ ਵੀ ਕਦੇ ਕਾਹਲੀ ਕਾਹਲੀ ਉੱਦਾਂ ਹੀ ਘਰੋਂ ਬਾਹਰ ਨਹੀਂ ਨਿਕਲਣਾ ਚਾਹੀਦਾ। ਆਪਣੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਆਗਿਆ ਲੈ ਕੇ ਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਘਰੋਂ ਤੁਰੋ। ਇੱਥੇ ਮਹਾਂਪੁਰਖ ਜੀ ਕਹਿੰਦੇ ਘਰੋਂ ਤੁਰਨ ਲੱਗਿਆ ਮੂਲ ਮੰਤਰ ਜੀ ਦਾ ਜਾਪ ਕਰ ਲਓ, ਨਾਲ ਨਾਲ ਇਹ ਸ਼ਬਦ ਬੋਲੋ ਕਿ ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ। ਇਹ ਸ਼ਬਦ ਦਾ ਜਾਪ ਕਰਕੇ ਹੀ ਘਰੋਂ ਤੁਰੋ ਅਤੇ ਸਫ਼ਰ ਦੇ ਦੌਰਾਨ ਵੀ ਇਹ ਸ਼ਬਦ ਦਾ ਜਾਪ ਕਰਦੇ ਜਾਓ। ਅਤੇ ਜਿਹੜੀਆਂ ਮਾਵਾਂ ਘਰ ਬੈਠੀਆਂ ਟੈਨਸ਼ਨ ਲੈਂਦੀਆਂ ਨੇ, ਚਿੰਤਾ ਕਰਦੀਆਂ ਨੇ, ਉਹ ਵੀ ਮੂਲ ਮੰਤਰ ਜੀ ਦਾ ਜਾਪ ਕਰਦੇ ਜਾਓ ਜਾਂ ਫਿਰ ਇਸ ਸ਼ਬਦ ਦਾ ਜਾਪ ਕਰੋ ਕਿ ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ। ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰੀਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਹਰ ਵੇਲੇ ਸਾਡੀ ਅਰਦਾਸ ਬੇਨਤੀ ਸੁਣ ਰਹੇ ਆ। ਪਰ ਅਸੀਂ ਕੀ ਕਰਦੇ ਆ? ਅਸੀਂ ਔਖੀ ਘੜੀ ਆ ਜਾਵੇ, ਕੋਈ ਔਖਾ ਟਾਈਮ ਆ ਜਾਵੇ ਜਾਂ ਔਖੇ ਵੇਲੇ ਦੀ ਕਲਪਨਾ ਕਰ ਕਰਕੇ ਹੀ ਚਿੰਤਾ ਕਰਦੇ ਰਹਿੰਦੇ ਆ। ਪਰ ਨਹੀਂ, ਚਿੰਤਾ ਨਹੀਂ ਕਰਨੀ, ਮਾਲਕ ਨੂੰ ਯਾਦ ਕਰਨਾ ਹੈ। ਜਿੰਨਾ ਹੀ ਉਹ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਾਂਗੇ, ਸਤਿਗੁਰ ਸੱਚੇ ਪਾਤਸ਼ਾਹ ਦੀ ਸਿੱਖਿਆ ਦੇ ਅਨੁਸਾਰ ਚੱਲਾਂਗੇ, ਉਨਾ ਹੀ ਸੌਖੇ ਹੁੰਦੇ ਜਾਵਾਂਗੇ। ਤੇ ਇੱਥੇ ਮਹਾਂਪੁਰਖ ਜੀ ਮਾਵਾਂ ਨੂੰ ਇੱਕ ਹੋਰ ਬੇਨਤੀ ਕਰਦੇ ਹੁੰਦੇ ਕਿ ਜੇਕਰ ਤੁਸੀਂ ਆਪਣੇ ਬੱਚੇ ਦਾ ਸੱਚਮੁੱਚ ਭਲਾ ਚਾਹੁੰਦੇ ਆ, ਚਾਹੁੰਦੇ ਆ ਕਿ ਸਾਡਾ ਬੱਚਾ ਅੱਗੇ ਚੱਲ ਕੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਵੇ, ਤੰਦਰੁਸਤ ਰਵੇ, ਤਰੱਕੀ ਕਰੇ, ਮਾੜੀਆਂ ਆਦਤਾਂ ਤੋਂ ਬਚਿਆ ਰਵੇ, ਮਾੜੀ ਸੰਗਤ ਤੋਂ ਬਚਿਆ ਰਵੇ, ਤਾਂ ਫਿਰ ਆਪਣੇ ਬੱਚੇ ਦਾ ਭਲਾ ਕਰ ਦਿਓ। ਆਪਣੇ ਬੱਚੇ ਨੂੰ ਬਚਪਨ ਤੋਂ ਹੀ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜੋੜੋ। ਆਪਣੇ ਬੱਚੇ ਨੂੰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉਠਾਓ। ਅੰਮ੍ਰਿਤ ਵੇਲੇ ਦੇ ਲਈ ਬੱਚੇ ਦੇ ਉੱਤੇ ਤਰਸ ਕਦੇ ਨਾ ਕਰੋ, ਕਿਉਂਕਿ ਕਈ ਵਾਰ ਮਾਵਾਂ ਨੂੰ ਹੁੰਦਾ ਨਾ ਕਿ ਕੋਈ ਗੱਲ ਨਹੀਂ, ਠੰਡ ਆ, ਅਜੇ ਬੱਚਾ ਸੁੱਤਾ ਰਵੇ, ਇਹਨੂੰ ਸੌਂ ਲੈਣ ਦਿੰਦੇ ਆ, ਅੱਜ ਛੁੱਟੀ ਦਾ ਦਿਨ ਆ, ਕੋਈ ਗੱਲ ਨਹੀਂ, ਬੱਚਾ ਹੋਰ ਸੌਂ ਜਾਵੇ। ਐਤਵਾਰ ਵਾਲੇ ਦਿਨ ਅਕਸਰ ਮਾਵਾਂ ਆਪਣੇ ਬੱਚੇ ਨੂੰ ਅੱਠ ਅੱਠ ਨੌ ਨੌ ਵਜੇ ਤੱਕ ਸੁੱਤਾ ਰਹਿਣ ਦਿੰਦੀਆਂ ਨੇ ਵੀ ਕੋਈ ਗੱਲ ਨਹੀਂ, ਸੁੱਤਾ ਰਹਿਣ ਦਿਓ, ਇਹਨੇ ਉੱਠ ਕੇ ਕੀ ਕਰਨਾ ਹੈ। ਪਰ ਨਹੀਂ, ਅੰਮ੍ਰਿਤ ਵੇਲੇ ਦੇ ਨਾਲ ਬੱਚੇ ਨੂੰ ਬਚਪਨ ਤੋਂ ਹੀ ਜੋੜਨਾ ਹੈ। ਬੱਚੇ ਨੇ ਉੱਠ ਕੇ ਕੀ ਕਰਨਾ ਹੈ? ਉੱਠ ਕੇ ਨਾਮ ਜਪੇਗਾ। ਨਾਮ ਜਪੇਗਾ ਤਾਂ ਉਹਦਾ ਭਲਾ ਹੋਵੇਗਾ। ਉਹਦੀ ਜ਼ਿੰਦਗੀ ਦੀਆਂ ਜੋ ਵੀ ਔਕੜਾਂ ਨੇ, ਜੋ ਵੀ ਉਹਦੇ ਰਸਤੇ ਦੀਆਂ ਰੁਕਾਵਟਾਂ ਨੇ, ਉਹ ਦੂਰ ਹੋਣਗੀਆਂ, ਕਿਉਂਕਿ ਨਾਮ ਜਪਣ ਦੇ ਨਾਲ ਸਾਡੇ ਮਾੜੇ ਕਰਮ ਕੱਟੇ ਜਾਂਦੇ ਆ। ਨਾਮ ਜਪਣ ਦੇ ਨਾਲ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਦੀ ਨਜ਼ਰ ਵਿੱਚ ਆਉਂਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਦਾ ਗਿਆਨ ਸਾਨੂੰ ਮਿਲਦਾ ਹੈ। ਜਿਉਂ-ਜਿਉਂ ਬੱਚਾ ਨਾਮ ਜਪੇਗਾ, ਗੁਰੂ ਦੇ ਲੜ ਲੱਗੇਗਾ, ਗੁਰੂ ਦਾ ਗਿਆਨ ਹਾਸਲ ਕਰੇਗਾ, ਤਿਉਂ-ਤਿਉਂ ਉਹਦੀ ਜ਼ਿੰਦਗੀ ਸੋਹਣੀ ਬਣਦੀ ਜਾਣੀ ਆ। ਤਾਂ ਫਿਰ ਜੇਕਰ ਸੱਚਮੁੱਚ ਆਪਣੇ ਬੱਚਿਆਂ ਦੀ ਚਿੰਤਾ ਏ, ਆਪਣੇ ਬੱਚਿਆਂ ਦੇ ਲਈ ਕੁਝ ਕਰਨਾ ਚਾਹੁੰਦੇ ਆ ਨਾ, ਤਾਂ ਫਿਰ ਬੱਚਿਆਂ ਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਨਾ ਹੈ। ਭਾਵੇਂ ਝਿੜਕ ਕੇ ਵੀ ਕਿਉਂ ਨਾ ਉਠਾਉਣਾ ਪਵੇ, ਭਾਵੇਂ ਕੋਈ ਲਾਲਚ ਦੇ ਕੇ ਉਠਾਉਣਾ ਪਵੇ, ਪਰ ਬੱਚੇ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅੰਮ੍ਰਿਤ ਵੇਲੇ ਦੇ ਵਿੱਚ ਜ਼ਰੂਰ ਉਠਾਓ। ਅਤੇ ਬੱਚਾ ਅੰਮ੍ਰਿਤ ਵੇਲੇ ਤਾਂ ਉੱਠੇਗਾ ਜਦੋਂ ਉਹਨੂੰ ਰਾਤ ਨੂੰ ਸਮੇਂ ਸਿਰ ਸੌਣ ਦੀ ਆਦਤ ਪਾਵਾਂਗੇ। ਪਰ ਅੱਜ ਕੱਲ੍ਹ ਅਸੀਂ ਆਪ ਵੀ ਮਾੜੀਆਂ ਆਦਤਾਂ ਅਪਣਾਈਆਂ ਹੋਈਆਂ ਨੇ ਕਿ ਦੇਰ ਰਾਤ ਤੱਕ ਜਾਗਦੇ ਰਹਿੰਦੇ ਹਾਂ, ਟੀ ਵੀ ਦੇਖਦੇ ਹਾਂ, ਮੋਬਾਈਲ ਦੇਖਦੇ ਹਾਂ, ਅਤੇ ਬੱਚਾ ਵੀ ਨਾਲ ਨਾਲ ਉਹੀ ਕੰਮ ਕਰਦਾ ਹੈ। ਪਹਿਲਾਂ ਸਾਨੂੰ ਆਪਣੇ ਆਪ ਦੇ ਵਿੱਚ ਸੁਧਾਰ ਕਰਨਾ ਪੈਣਾ ਹੈ, ਫਿਰ ਹੀ ਅਸੀਂ ਆਪਣੇ ਬੱਚੇ ਦੇ ਵਿੱਚ ਸੁਧਾਰ ਕਰ ਪਾਵਾਂਗੇ, ਕਿਉਂਕਿ ਬੱਚੇ ਤਾਂ ਸਾਨੂੰ ਦੇਖ ਦੇਖ ਕੇ ਸਿੱਖਦੇ ਆ। ਜੋ ਕੰਮ ਅਸੀਂ ਕਰਾਂਗੇ ਉਹ ਬੱਚਿਆਂ ਨੇ ਕਰਨੇ ਆ। ਤਾਂ ਕਿਉਂ ਨਾ ਆਪਾਂ ਚੰਗੀਆਂ ਆਦਤਾਂ ਅਪਣਾਈਏ, ਚੰਗੇ ਕੰਮ ਕਰੀਏ।
ਤਾਂ ਜੋ ਸਾਡਾ ਬੱਚਾ ਸਾਨੂੰ ਦੇਖ ਦੇਖ ਕੇ ਸਿੱਖੇ, ਚੰਗਾ ਇਨਸਾਨ ਬਣੇ। ਤਾਂ ਬਸ ਇਹ ਬੇਨਤੀਆਂ ਹੱਥ ਜੋੜ ਕੇ ਅਸੀਂ ਪ੍ਰਵਾਨ ਕਰ ਲੈਣੀਆਂ। ਸੱਚ ਕਰਕੇ ਜਾਣਿਓ, ਜਿਸ ਦਿਨ ਸਾਡਾ ਬੱਚਾ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਲੱਗ ਗਿਆ ਨਾ, ਫਿਰ ਸਾਨੂੰ ਉਹਦੀ ਚਿੰਤਾ ਕਰਨ ਦੀ ਲੋੜ ਹੀ ਨਹੀਂ ਪੈਣੀ। ਉਹ ਦੁਨੀਆ ਦੇ ਜਿੱਥੇ ਮਰਜ਼ੀ, ਜਿਸ ਮਰਜ਼ੀ ਕੋਨੇ ਦੇ ਵਿੱਚ ਚਲੇ ਜਾਵੇ, ਸਤਿਗੁਰ ਸੱਚੇ ਪਾਤਸ਼ਾਹ ਹਰ ਵੇਲੇ ਉਹਦੇ ਨਾਲ ਪ੍ਰਤੱਖ ਰਹਿਣਗੇ। ਤਾਂ ਬਸ ਬੱਚੇ ਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਨਾ ਹੈ, ਨਾਮ ਦੇ ਨਾਲ ਜੋੜਨਾ ਹੈ, ਗੁਰੂ ਘਰ ਲੈ ਕੇ ਜਾਣਾ ਹੈ, ਬੱਚੇ ਨੂੰ ਸੇਵਾ ਸਿਮਰਨ ਦੀ ਮਹੱਤਤਾ ਦੱਸਣੀ ਆ। ਰੋਟੀ ਖਾਣ ਤੋਂ ਪਹਿਲਾਂ ਬੱਚੇ ਨੂੰ ਕਹਿਣਾ ਕਿ ਪੁੱਤਰ, ਪਹਿਲਾਂ ਟੀਵੀ ਮੋਬਾਈਲ ਤੋਂ ਉੱਠ ਕੇ ਪਾਸੇ ਆ ਜਾਓ। ਫਿਰ ਬੱਚੇ ਨੂੰ ਕਹਿਣਾ ਕਿ ਚੰਗੀ ਤਰ੍ਹਾਂ ਆਪਣੇ ਹੱਥ ਧੋ ਕੇ, ਆਪਣਾ ਸਿਰ ਚੰਗੀ ਤਰ੍ਹਾਂ ਢੱਕ ਕੇ ਫਿਰ ਭੋਜਨ ਪ੍ਰਸ਼ਾਦਾ ਛਕਣਾ ਹੈ ਅਤੇ ਭੋਜਨ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਕੋਲ ਬੈਠ ਕੇ ਬੱਚੇ ਨੂੰ ਵਾਹਿਗੁਰੂ ਦਾ ਜਾਪ ਕਰਾਓ, ਮੂਲ ਮੰਤਰ ਜੀ ਦਾ ਜਾਪ ਕਰਾਓ। ਜੇ ਸਾਡਾ ਬੱਚਾ ਛੋਟਾ ਹੈ ਨਾ, ਵੀ ਗੁਰਬਾਣੀ ਦਾ ਪਾਠ ਨਹੀਂ ਕਰ ਸਕਦਾ, ਤਾਂ ਉਹਦੀ ਸ਼ੁਰੂਆਤ ਪਹਿਲਾਂ ਵਾਹਿਗੁਰੂ ਜੀ ਤੋਂ ਕਰਵਾਓ। ਪੰਜ ਵਾਰ ਕਵੇ, ਪੰਜਾਹ ਵਾਰ ਕਵੇ, ਪਹਿਲਾਂ ਤੁਸੀਂ ਬੋਲੋ, ਪਿੱਛੇ ਪਿੱਛੇ ਉਹ ਬੋਲੇਗਾ। ਮੂਲ ਮੰਤਰ ਜੀ ਦਾ ਜਾਪ ਕਰਵਾਉਣਾ ਸ਼ੁਰੂ ਕਰ ਦਿਓ, ਚੌਪਈ ਸਾਹਿਬ ਜੀ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ। ਜਦੋਂ ਆਪਾਂ ਬੱਚੇ ਨੂੰ ਸਿਖਾਉਣੇ ਆ ਤਾਂ ਸਾਡਾ ਬੱਚਾ ਸਿੱਖ ਜਾਂਦਾ ਹੈ, ਪਰ ਅਸੀਂ ਹੀ ਕੋਸ਼ਿਸ਼ ਨਹੀਂ ਕਰਦੇ। ਕਈ ਵਾਰ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਕਿੰਨੀਆਂ ਵੀਡੀਓਜ਼ ਦੇਖਦੇ ਹਾਂ ਛੋਟੇ ਛੋਟੇ ਬੱਚਿਆਂ ਦੀਆਂ, ਜੋ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਆ, ਨਾਮ ਜਪਦੇ ਆ, ਮੂਲ ਮੰਤਰ ਜੀ ਦਾ ਜਾਪ ਕਰਦੇ ਆ। ਮੇਰੀ ਖੁਦ ਦੀ ਭਣੇਵੀਂ ਆ ਛੋਟੀ, ਇਸ ਵਕਤ ਉਹ ਤਿੰਨ ਸਾਲ ਦੀ ਆ, ਤਾਂ ਜਿਉਂ ਹੀ ਉਹਨੇ ਬੋਲਣਾ ਸ਼ੁਰੂ ਕੀਤਾ, ਇੰਨਾ ਸੋਹਣਾ ਮੂਲ ਮੰਤਰ ਜੀ ਦਾ ਜਾਪ ਕਰਦੀ ਆ, ਚੌਪਈ ਸਾਹਿਬ ਜੀ ਦੀ ਬਾਣੀ ਉਹਨੂੰ।